ਹਾਂਜੀ ਪੰਜਾਬੀਓ, ਗੱਲ ਬਹੁਤ ਵੱਡੀ ਹੈ, ਯਾਨੀ ਕਿ ਇੱਕ ਅਪਡੇਟ ਆ ਚੁੱਕੀ ਹੈ Canada ਦੇ ਵਿੱਚੋਂ, ਜਿਹੜੀ ਕਿ ਪੰਜਾਬ ਦੀਆਂ ਧੀਆਂ ਭੈਣਾਂ ਦੇ ਲਈ ਬਹੁਤ ਜ਼ਿਆਦਾ ਇੱਕ ਅਹਿਮ ਗੱਲ ਹੋ ਗਈ ਹੈ, ਜਿਵੇਂ ਕਿ ਪੰਜਾਬ ਦਾ ਰੋਲ ਬਹੁਤ ਵੱਡਾ Canada ਜਾਣ ਵਾਸਤੇ। Canada ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਕਿ ਸੰਖਿਆ ਜ਼ਿਆਦਾ ਹੈ ਜਾਣ ਵਾਲੀਆਂ ਕੁੜੀਆਂ ਦੀ, ਉਹਨਾਂ ਦੇ ਲਈ ਇੱਕ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਹੜੀ ਕਿ ਡਰਾਉਣ ਵਾਲੀ ਗੱਲ ਹੈ। ਬਹੁਤ ਵੱਡਾ ਖੁਲਾਸਾ ਹੋਇਆ, Canada ਦੇ ਵਿੱਚੋਂ ਹੀ ਹੋਇਆ। ਤੇ ਇੱਕ ਇਹੋ ਜਿਹੀ ਗੱਲ ਹੈ ਵੀ ਜਿਹੜੀ ਤੁਹਾਨੂੰ ਮੈਂ ਕਹਿਣਾ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਭੈਣ ਭਰਾ Canada ਜਾਣ ਬਾਰੇ ਸੋਚ ਰਹੇ ਨੇ ਜਾਂ ਫਿਰ ਗਏ ਨੇ, ਤਾਂ ਉਹ ਇਸ ਖਬਰ ਨੂੰ ਜ਼ਰੂਰ ਸੁਣਨ, ਕਿਉਂਕਿ ਇਹ ਬੜੀ ਹੀ ਇੱਕ ਅਜੀਬੋ ਗਰੀਬ ਗੱਲ ਹੈ ਜਿਹੜੀ ਕਿ ਡਰਾਉਣ ਵਾਲੀ ਆ ਪੰਜਾਬ ਦੇ ਲਈ, ਕਿਉਂਕਿ ਇਸ ਗੱਲ ਨੇ ਰੋਮ ਤੇ ਖੜੇ ਕਰ ਦਿੱਤੇ ਜਿਹੜੇ ਵੀ ਬੰਦੇ ਨੇ ਇਹ ਗੱਲ ਸੁਣੀ ਹੈ। ਤੇ Canada ਦੇ ਵਿੱਚੋਂ ਇਹ ਬਹੁਤ ਵੱਡਾ ਜਿਹੜਾ ਕਿ ਖੁਲਾਸਾ ਹੋਇਆ, ਇਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਮੈਂ ਪੇਸ਼ ਕਰਨ ਲੱਗਾ। ਧਿਆਨ ਦੇ ਨਾਲ ਪੂਰੀ ਗੱਲਬਾਤ ਸੁਣਿਓ ਤੇ ਇਸ ਦਾ ਬਾਅਦ ਦੇ ਵਿੱਚ ਤੁਸੀਂ ਨਤੀਜੇ ਵੇਖਿਓ ਨਿਕਲਦੇ ਕੀ ਨੇ। ਇਹ ਸੁਣੋ ਜੀ।
ਗੱਲਾਂ ਸੱਚੀਆਂ ਬਾਈ, ਕੌੜੀਆਂ ਤਾਂ ਲੱਗਣਗੀਆਂ, ਪਰ ਸੁਣ ਲਿਓ ਜੇ ਦਿਲ ਤੇ ਪੱਥਰ ਰੱਖ ਕੇ। ਬਹੁਤ ਜ਼ਰੂਰੀ ਗੱਲਾਂ, ਵੀਡੀਓ ਐਂਡ ਤੱਕ ਦੇਖ ਲਿਓ ਜੇ। ਬਾਈ ਜੀ, ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਪਿੰਡੋਂ ਪਿੰਡ ਦੇ ਵਿੱਚ ਆਂਢ ਗੁਆਂਢ ਕਿਸੇ ਦੇ ਘਰੇ ਭੇਜਣ ਤੋਂ ਵੀ ਤੁਸੀਂ ਨਾ ਮਤਲਬ ਕੰਨੀ ਕਤਰਾਉਂਦੇ ਆ ਵੀ ਕਿਸੇ ਨੂੰ ਨਾਲ ਭੇਜੀਏ। ਸੱਤ ਸਮੁੰਦਰੋਂ ਪਾਰ ਤੁਸੀਂ Canada ਵਰਗੇ ਮੁਲਕਾਂ ਦੇ ਵਿੱਚ ਧੜਾ ਧੜ ਯਾਰ ਆਪਦੀਆਂ ਧੀਆਂ ਭੈਣਾਂ ਨੂੰ ਭੇਜੀ ਜਾਂਦੇ ਆ, ਧੜਾ ਧੜ ਭੇਜੀ ਜਾਂਦੇ ਆ, ਖਾਸ ਕਰਕੇ ਪੰਜਾਬ ਦੇ ਵਿੱਚੋਂ। ਯਾਰ ਤੁਸੀਂ ਕਿਹਦੇ ਆਸਰੇ ਭੇਜੀ ਜਾਂਦੇ ਆ, ਹਨਾ? ਕਿਹਦੇ ਆਸਰੇ? ਇੱਥੇ ਤੁਹਾਡਾ ਕੌਣ ਬੈਠਾ ਬਾਈ ਜੀ? ਇੱਥੇ ਇਹ ਨਾ ਸੋਚ ਲਓ ਵੀ ਹਾਂ ਸਾਡੇ ਚਾਚੇ ਤਾਏ ਜਾਂ ਕੋਈ ਦੂਰ ਦਾ ਰਿਸ਼ਤੇਦਾਰ ਆ ਬਾਈ ਜੀ, ਇਹ ਦੋਵਾਂ ਤਿੰਨਾਂ ਦਿਨਾਂ ਤੋਂ ਵੱਧ ਕੋਈ ਇੱਥੇ ਰੱਖਦਾ ਨਹੀਂ। ਬਹੁਤ ਬਾਈ ਜੀ ਹਾਲਾਤ ਮਾੜੇ ਆ ਇੱਥੇ। ਸ਼ੈਤਾਨ ਭੇੜੀਏ ਬਘਿਆੜਾਂ ਦਾ ਰੂਪ ਧਾਰ ਕੇ ਬੈਠੇ ਆ ਬਾਈ ਜੀ, ਗੱਲਾਂ ਸੁਣਨ ਵਾਲੀਆਂ ਸ਼ਹਿ ਲਾਈ ਬੈਠੇ ਆ ਕਿ ਕਦੋਂ ਸਾਡਾ ਮੌਕਾ ਮਿਲੇ ਤੇ ਕਦੋਂ ਅਸੀਂ ਇਹਨਾਂ ਦੀਆਂ ਇੱਜ਼ਤਾਂ ਨੂੰ ਤਾੜ-ਤਾੜ ਕਰੀਏ। ਆਪਾਂ ਕੀ ਕਰਦੇ ਆ? ਆਪਾਂ ਪੰਜਾਬ ਦੇ ਵਿੱਚੋਂ ਚਲੋ ਦਿੱਲੀ ਏਅਰਪੋਰਟ ਤੇ ਜਾ ਕੇ ਕੁੜੀ ਆਪਦੀ ਤੇ ਪੱਚੀ ਤੀਹ ਲੱਖ ਰੁਪਇਆ ਲਾ ਕੇ ਆਪਾਂ ਫਾਰਗ ਹੋ ਜਾਂਦੇ ਆ ਕਿ ਸਾਡੀ ਟੈਨਸ਼ਨ ਜਮਾਂ ਫ੍ਰੀ ਹੋ ਗਈ, ਅਸੀਂ ਜਾ ਕੇ ਘਰੇ ਲੱਡੂ ਵੰਡ ਦਿੰਦੇ, ਅਸੀਂ Canada ਵਾਲੇ ਬਣ ਗਏ। ਬਾਈ ਜੀ, ਤੁਹਾਨੂੰ ਤਾਂ ਇਹ ਗੱਲ ਦਾ ਹਜੇ ਪਤਾ ਹੀ ਨਹੀਂ, ਤੁਹਾਡੀ ਤਾਂ ਸ਼ੁਰੂਆਤ ਹੁਣ ਹੋਈ ਆ। ਤੁਸੀਂ ਤਾਂ ਹਜੇ ਪੌੜੀ ਦਾ ਪਹਿਲੇ ਡੰਡੇ ਤੇ ਚੜ੍ਹੇ ਆ, ਤੁਸੀਂ ਫ੍ਰੀ ਨਹੀਂ ਹੋਏ, ਫਾਰਗ ਨਹੀਂ ਹੋਏ।
ਤੁਹਾਨੂੰ ਹਜੇ ਪਤਾ ਹੀ ਨਹੀਂ ਤੁਹਾਡੀ ਧੀ ਨੇ, ਤੁਹਾਡੀ ਭੈਣ ਨੇ ਕਿੰਨੇ ਸਟਰਗਲ ਦੇ ਵਿੱਚੋਂ ਨਿਕਲਣਾ, ਹਜੇ ਤਾਂ ਸ਼ੁਰੂਆਤਾਂ। ਜਿਵੇਂ ਮੈਂ ਕਹਿੰਦਾ ਹੁੰਦਾ ਕਿ ਪੱਚੀ ਲੱਖ ਲਾ ਕੇ ਜੇ ਤੁਸੀਂ ਉਹਦਾ ਬੱਚਾ ਭੇਜਿਆ ਤੇ ਪੱਚੀ ਤੋਂ ਪੰਜਾਹ ਲੱਖ ਪਿੱਛੇ ਹੋਰ ਤਿਆਰ ਰੱਖੋ, ਜੇ ਤੁਸੀਂ ਚਾਹੁੰਦੇ ਆ ਕਿ ਅਸੀਂ ਇੱਜ਼ਤਦਾਰ ਬੰਦੇ ਆ, ਸਾਡੀ ਇੱਜ਼ਤ ਕਾਇਮ ਰਵੇ, ਹਨਾ। ਦੂਜੀ ਗੱਲ, ਜਦੋਂ ਤੁਹਾਡਾ ਬੱਚਾ ਤੁਹਾਨੂੰ ਫੋਨ ਲਾਉਂਦਾ Canada ਵਿੱਚ ਆ ਕੇ, ਉਹਨੂੰ ਪਤਾ ਇੱਥੇ ਆ ਕੇ ਲੱਗ ਹੀ ਜਾਂਦਾ ਕਿ ਮੈਂ ਗਲਤੀ ਕਰ ਲਈ, ਮੈਂ ਬਹੁਤ ਵੱਡਾ ਗਲਤ ਸਟੈਪ ਚੱਕ ਲਿਆ। ਇੱਥੇ ਆ ਕੇ ਬੱਚਾ ਤੁਹਾਨੂੰ ਫੋਨ ਲਾਉਂਦਾ, ਮੰਮੀ ਨੂੰ ਜਾਂ ਡੈਡੀ ਨੂੰ, ਹਨਾ, ਕਿਸੇ ਨੂੰ ਵੀ ਘਰ ਦੇ ਮੈਂਬਰ ਨੂੰ ਬੱਚਾ ਫੋਨ ਲਾ ਕੇ ਜਦੋਂ ਰੋਂਦਾ ਜਾਂ ਵੈਸੇ ਕਹਿ ਦਿੰਦਾ ਕਿ ਮੇਰਾ ਇੱਥੇ ਦਿਲ ਨਹੀਂ ਲੱਗਦਾ, ਤਾਂ ਉਹਦੀ ਗੱਲ ਗੌਰ ਨਾਲ ਸੁਣਿਓ ਜੇ। ਉਹ ਕੋਈ ਉਦੋਂ ਨਾ ਕੋਈ ਸਟੈਪ ਚੱਕਣਾ ਚਾਹੁੰਦਾ ਹੁੰਦਾ, ਉਹ ਇੱਕ ਵਾਰੀ ਕਹਿੰਦਾ ਹੁੰਦਾ ਕਿ ਮੈਂ ਘਰਦਿਆਂ ਤੋਂ ਇੱਕ ਵਾਰੀ ਪੁੱਛ ਲਾਂ ਘਰ ਦੇ ਕੀ ਕਹਿੰਦੇ। ਸਟੈਪ ਦਾ ਮੈਂ ਤੁਹਾਨੂੰ ਦੱਸੂਗਾ। ਜਦੋਂ ਫੋਨ ਲਾਉਂਦਾ ਹਨਾ, ਤੁਸੀਂ ਉਹਨੂੰ ਉਹਦੀ ਗੱਲ ਸੁਣੋ। ਜੇ ਉਹ ਪੈਸੇ ਮੰਗਦਾ ਤੇ ਹੋ ਸਕਦਾ ਉਹਨੂੰ ਪੈਸੇ ਭੇਜੋ। ਜੇ ਤੂੰ ਪੈਸੇ ਨਹੀਂ ਤੁਸੀਂ ਭੇਜ ਸਕਦੇ, ਜੋ ਬੰਦਾ ਵੀ ਮੇਰਾ ਨਹੀਂ ਦਿਲ ਲੱਗਦਾ, ਤੇ ਉਹਨੂੰ ਕਹਿ ਦੇ ਬੱਚੇ ਤੂੰ ਇੰਡੀਆ ਆ ਜਾ, ਜੇ ਤੁਸੀਂ ਇੱਜ਼ਤ ਤੁਹਾਨੂੰ ਪਿਆਰੀ ਆ ਤਾਂ, ਸਮਝੇ ਨਾ। ਉਦੋਂ ਉਹ ਰਸਤਾ ਹੋਰ ਚੂਜ਼ ਕਰਨ ਨੂੰ ਫਿਰਦਾ ਹੁੰਦਾ, ਠੀਕ ਆ। ਤੇ ਉਦੋਂ ਨਹੀਂ ਤਾਂ ਬਾਈ ਜੀ ਫਿਰ ਪੀਆਰ ਤਾਂ ਮਿਲ ਹੀ ਜਾਣੀ ਆ, ਠੀਕ ਆ। ਜੇ ਤੁਹਾਨੂੰ ਇੱਜ਼ਤ ਪਿਆਰੀ ਆ ਤਾਂ ਬੱਚੇ ਨੂੰ ਵਾਪਸ ਸੱਦ ਲਓ, ਨਹੀਂ ਪੀਆਰ ਤਾਂ ਬਾਈ ਜੀ ਫਿਰ ਤੁਹਾਨੂੰ ਮਿਲ ਹੀ ਜਾਣੀ ਆ, ਉਹ ਤਾਂ ਤੁਹਾਨੂੰ ਪਤਾ ਹੀ ਆ ਕਿਹੜੇ ਤਰੀਕੇ ਨਾਲ, ਠੀਕ ਆ ਬਾਈ। ਗੱਲਾਂ ਕੌੜੀਆਂ ਤੇ ਕਈ ਮੈਨੂੰ ਪੁੱਠਾ ਸਿੱਧਾ ਹੀ ਬੋਲਣਗੇ, ਪਰ ਸੱਚ ਬਈ ਸੱਚ ਹੀ ਆ। ਤੇ ਆਪਾਂ ਕੀ ਕਰਦੇ ਆ, ਹਜੇ ਬੱਚੇ ਨੂੰ ਪੰਦਰਾਂ ਵੀਹ ਦਿਨ ਗਏ ਹੁੰਦੇ ਆ ਇੱਥੇ ਆਏ ਨੂੰ ਜਾਂ ਮਹੀਨਾ ਹੋਇਆ ਹੁੰਦਾ ਹਨਾ, ਪਿੱਛੇ ਫੋਨ ਲਾ ਦਿੰਦੇ ਹਾਂ ਪੁੱਤ ਭੇਜ ਪੈਸੇ, ਭੇਜ ਪੈਸੇ। ਇੱਥੇ ਕੋਈ ਮਸ਼ੀਨਾਂ ਚੱਲਦੀਆਂ ਡਾਲਰ ਛਾਪਦੀਆਂ, ਇੱਥੇ ਕਿਹੜਾ ਕੋਈ ਦਰਖਤਾਂ ਨੂੰ ਲੱਗਦੇ ਆ। ਬੱਚੇ ਨੇ ਆਉਂਦਿਆਂ ਸਾਰ ਬਾਈ ਘਰ ਲੈਣਾ ਹਨਾ, ਰੈਂਟ ਰੈਂਟ ਦੇਣਾ ਉਹਨੇ, ਗਰੋਸਰੀ ਦੇ ਖਰਚੇ ਤੇ ਆਪਣਾ ਫੀਸ ਤਾਰਨੀ ਹੁੰਦੀ ਆ, ਬੱਸਾਂ ਦਾ ਪ੍ਰੈਸਟੋ, ਬੱਸਾਂ ਦੇ ਖਰਚੇ, ਸੌ ਬਈ ਹੋਰ ਲੱਲੜ ਪੱਲੜ ਫੋਨਾਂ ਦੇ ਖਰਚੇ ਹਨਾ, ਤੇ ਕੰਮ ਇੱਥੇ ਮਿਲਦਾ ਨਹੀਂ ਹੁੰਦਾ। ਮੈਂ ਕਈ ਇੱਥੇ ਕੁੜੀਆਂ ਦੇਖੀਆਂ ਵਿਚਾਰੀਆਂ ਜਿਹੜੀਆਂ ਇੱਥੇ ਫੁੱਟਪਾਥ ਤੇ ਪੰਜਾਬਣਾਂ ਰੋਂਦੀਆਂ ਵੇਖੀਆਂ ਬਾਈ ਜੀ। ਗੋਰੇ ਇਸ ਟਾਈਮ ਬਦਲਾ ਲੈ ਲਏ ਆਪਣੇ ਤੋਂ ਬਦਲਾ, ਪਰ ਆਪਾਂ ਨੂੰ ਚੀਜ਼ਾਂ ਦਾ ਪਤਾ ਹੀ ਨਹੀਂ, ਆਪਾਂ ਨੂੰ ਕੋਈ ਪਤਾ ਨਹੀਂ। ਇੱਕ ਰੂਮ ਦੇ ਵਿੱਚ ਪੰਜ ਪੰਜ ਕੁੜੀਆਂ, ਚਾਰ ਚਾਰ ਮੁੰਡੇ ਸ਼ੇਅਰਿੰਗ ਰੂਮ ਦੇ ਵਿੱਚ ਰਹੀ ਜਾਂਦੇ ਆ ਯਾਰ। ਜਮਾਂ ਹੀ ਮੈਂ ਨਾ ਬੇੜਾ ਗਰਕ ਹੋ ਚੁੱਕਿਆ ਇਸ ਟਾਈਮ। ਆਪਾਂ ਯਾਰ ਪਤਾ ਹੀ ਨਹੀਂ ਕਿਹਦੇ ਆਸਰੇ ਚੱਕ ਕੇ ਜਿਹੜੀਆਂ ਆਪਦੀਆਂ ਫੁੱਲਾਂ ਵਰਗੀਆਂ ਧੀਆਂ ਭੇਜੀ ਜਾਂਦੇ ਆ ਯਾਰ। ਸਿਸਟਮ ਸਾਰਾ ਗਲਤ ਆ ਯਾਰ।
ਦੇਖੋ, ਇਸ ਭਰਾ ਨੇ ਬਹੁਤ ਯਾਨੀ ਵੱਡਾ ਸੁਨੇਹਾ ਦਿੱਤਾ ਪੰਜਾਬ ਦੇ ਪ੍ਰਤੀ ਨਹੀਂ, ਮੈਂ ਕਹੂੰਗਾ ਵੀ ਜਿੰਨੇ ਵੀ ਸਾਡੇ, ਚਾਹੇ ਸਾਡੇ ਹਰਿਆਣੇ ਦੇ ਵਿੱਚੋਂ ਨੇ, ਹਿੰਦੁਸਤਾਨ ਦੀ ਗੱਲ ਕਰਦਾ ਮੈਂ ਪੂਰੇ ਦੀ, ਵੀ ਸਾਡੇ ਮੁਲਕ ਨੂੰ ਹੀ ਕਵਾਂਗੇ, ਕਿਉਂਕਿ ਸਾਡੇ ਪੰਜਾਬ ਦੇ ਨਾਲ ਦੂਜੀਆਂ ਸਟੇਟਾਂ ਮਤਭੇਦ ਰੱਖ ਸਕਦੀਆਂ, ਜਿਵੇਂ ਕਿ ਕੰਗਣਾ ਨੇ ਹੁਣ ਕੰਮ ਚਲਾਇਆ ਸੀ, ਪਰ ਅਸੀਂ ਨਹੀਂ ਰੱਖਦੇ। ਅਸੀਂ ਪੰਜਾਬ ਦੇ ਉਹ ਵਾਸੀ ਹਾਂ ਕਿ ਹਰ ਭੈਣ ਭਰਾ ਦੇ ਨਾਲ ਅਸੀਂ ਦਰਦ ਰੱਖਦੇ ਹਾਂ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜੀ ਹੁਣ Canada ਦੇ ਵਿੱਚੋਂ ਇਹ ਡਰਾਉਣ ਵਾਲੀ ਇੱਕ ਕਹਾਣੀ ਸਾਹਮਣੇ ਆਈ ਹੈ, ਕਿਉਂਕਿ ਇਹ ਜਿਹੜਾ ਮੁੰਡਾ ਸੀ ਇਹ Canada ਦੇ ਵਿੱਚ ਇਸ ਟਾਈਮ ਮੌਜੂਦ ਹੈ।
ਇਹਨੇ ਆਪਣੀ ਵੀਡੀਓ ਦੇ ਵਿੱਚ ਖੁਲਾਸਾ ਕਰ ਦਿੱਤਾ ਵੀ ਜਿਹੜੇ ਤੁਸੀਂ ਇੰਨੇ ਮਤਲਬ ਪੈਸੇ ਲਾ ਲਾ ਕੇ ਧੀਆਂ ਭੈਣਾਂ ਨੂੰ ਭੇਜ ਦਿੰਨੇ ਆ, ਕੀ ਤੁਹਾਨੂੰ ਲੱਗਦਾ ਵੀ ਜਦੋਂ ਤੁਸੀਂ ਏਅਰਪੋਰਟ ਤੋਂ ਚੜਾ ਕੇ ਵਾਪਸ ਆਉਣੇ ਹੋ ਕਿ ਉਹ ਸੇਫ ਹੋ ਜਾਂਦੀਆਂ ਨੇ ਉੱਥੇ? ਤੁਹਾਨੂੰ ਲੱਗਦਾ ਵੀ ਸਾਡੀ ਜਿਹੜੀ ਕਿ ਜ਼ਿੰਮੇਵਾਰੀ ਆ ਉਹ ਖਤਮ ਹੋ ਚੁੱਕੀ ਹੈ? ਸੋ ਇਹ ਨਹੀਂ ਹੈਗੀ ਗੱਲ, ਕਿਉਂਕਿ ਉਦੋਂ ਜ਼ਿਆਦਾ ਕਿ ਵੱਧ ਜਾਂਦਾ ਕੰਮ। ਕਿਵੇਂ ਬਾਈ ਲੱਖਾ ਸਿੰਘ ਸਿਧਾਣਾ ਨੇ ਵੀ ਕਿਹਾ ਸੀ ਵੀ ਭਾਈ ਆਪਣਾ ਜਦੋਂ ਆਪਾਂ ਆਂਢ ਗੁਆਂਢ ਦੇ ਵਿੱਚ ਆਪਣੀ ਧੀ ਭੈਣ ਨੂੰ ਭੇਜਦੇ ਆ ਤਾਂ ਆਪਾਂ ਉਦੋਂ ਕੰਨੀ ਕਤਰਾਉਣੇ ਆ। ਇਸ ਨੌਜਵਾਨ ਨੇ ਵੀ ਕਿਹਾ ਇਹ ਗੱਲ, ਮੈਂ ਵੀ ਕਹਿਣਾ ਕਿਉਂਕਿ ਆਪਾਂ ਪਹਿਲਾਂ ਵੀ ਕਹੀ ਹੈ ਇਹ ਗੱਲ, ਤਾਂ ਇਹ ਗੱਲ ਸੱਚ ਹੈ। ਤਾਂ ਸੱਤ ਸਮੁੰਦਰੋਂ ਪਾਰ ਆਪਣਾ ਕੌਣ ਆ ਉੱਥੇ? ਸਾਰੀਆਂ ਗੱਲਾਂ ਦਾ ਤੁਹਾਡੇ ਸਾਹਮਣੇ ਖੁਲਾਸਾ ਹੋ ਗਿਆ ਵੀ Canada ਦੇ ਵਿੱਚ ਜਿਹੜੇ ਕਿ ਗੋਰੇ ਨੇ, ਅੰਗਰੇਜ਼ ਨੇ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਜਿਹੜਿਆਂ ਨੂੰ ਨਹੀਂ ਵੀ ਪਤਾ ਮੈਂ ਕਹਿੰਦਾ ਉਹ ਵੀ ਸੁਣਨ ਵੀ ਗੋਰੇ ਅੰਗਰੇਜ਼ ਹਿੰਦੁਸਤਾਨ ਦੇ ਵਿੱਚੋਂ ਭਜਾਏ ਹੋਏ ਬੰਦੇ ਨੇ ਉਹ, ਤੇ ਉਹ ਕਹਿ ਰਿਹਾ ਵੀ ਬਦਲਾ ਲੈ ਰਹੇ ਨੇ। ਉਹ ਨੌਜਵਾਨ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, Canada ਦੇ ਵਿੱਚ ਮੌਜੂਦ ਆ, ਉਹ ਕਹਿ ਰਿਹਾ ਵੀ ਬਦਲਾ ਲੈ ਰਹੇ ਨੇ ਗੋਰੇ ਸਾਡੇ ਹਿੰਦੁਸਤਾਨੀਆਂ ਦਾ। ਹੁਣ ਤੁਸੀਂ ਵੀ ਸਮਝਦਾਰ ਆ, ਤੁਹਾਨੂੰ ਪਤਾ ਹੈ ਵੀ ਮੈਂ ਕੋਈ ਵੀ ਅਨਾਪ ਸ਼ਨਾਪ ਸ਼ਬਦ ਕਦੇ ਵੀ ਯੂਜ਼ ਨਹੀਂ ਕਰਦਾ ਆਪਣੇ ਚੈਨਲ ਤੇ, ਕਿਉਂਕਿ ਮੈਨੂੰ ਪਤਾ ਮੇਰੀਆਂ ਭੈਣਾਂ ਮਾਵਾਂ ਸਭ ਦੇਖਦੇ ਨੇ। ਪਰ ਤੁਸੀਂ ਆਪ ਸਮਝਦਾਰ ਹੋ ਵੀ ਜਿਹੜੇ ਗੋਰੇ ਬਦਲਾ ਲੈਣ ਵਾਲੀ ਗੱਲ ਕਹੀ ਹੈ, ਕਿੱਡੀ ਵੱਡੀ ਗੰਭੀਰਤਾ ਵਾਲੀ ਗੱਲ ਹੈ, ਇੱਜ਼ਤ ਦੇ ਮਾਮਲੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਜਿਹੜੇ ਭੈਣ ਭਰਾ ਹੁਣ ਤੁਸੀਂ ਦੇਖੋ Canada ਭੇਜਦੇ ਹੋ ਤਾਂ ਇਸ ਚੀਜ਼ਾਂ ਤੋਂ ਸਤਰਕ ਹੋ ਜਾਓ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਆਪਾਂ ਨੂੰ ਵੀ ਪਤਾ ਵੀ ਕੋਈ ਨਹੀਂ ਹੁੰਦਾ। ਦੇਖੋ ਕਿੰਨਾ ਮਤਲਬ ਇੱਕ ਡਰਾ ਦੇਣ ਵਾਲੀ ਕਹਾਣੀ ਸਾਹਮਣੇ ਆਈ ਹੈ। ਇੱਥੇ ਅਗਲੇ ਨੂੰ ਲੱਗਦਾ ਵੀ ਇਹਨਾਂ ਦਾ ਬੱਚਾ ਜਾਂ ਇਹਨਾਂ ਦੀ ਕੁੜੀ ਜਾਂ ਮੁੰਡਾ ਇਹਨਾਂ ਦਾ Canada ਗਿਆ, ਤਾਂ Canada ਦੇ ਵਿੱਚ ਹੋਈ ਕੀ ਜਾਂਦਾ, ਉਹ ਪਿੱਛੇ ਦੀ ਕਹਾਣੀ ਤਾਂ ਨਹੀਂ ਕਿਸੇ ਨੇ ਦੇਖੀ। ਸੋ ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਮੈਂ ਅਪੀਲ ਕਰਦਾ ਆਪਣੇ ਬੰਨਿਓ ਆਪਣੇ ਚੈਨਲ ਤੇ ਕਿ ਜਿੰਨੇ ਵੀ ਤੁਸੀਂ ਭੈਣ ਭਰਾ ਪੰਜਾਬ ਦੇ ਹੋ, ਚਾਹੇ ਬਾਹਰਲੀਆਂ ਸਟੇਟਾਂ ਦੇ ਹੋ, ਸਾਡੇ ਮੁਲਕ ਦੇ ਹੋ, ਤਾਂ ਤੁਸੀਂ ਕੋਈ ਵੀ Canada ਦੇ ਵਿੱਚ ਆਪਣੀ ਧੀ ਭੈਣ ਨਾ ਭੇਜੋ। ਮੈਂ ਤਾਂ ਕਹੂੰਗਾ ਜੇ ਸਾਡੇ ਪੜੋਸੀ ਮੁਲਕ ਵਾਲਿਆਂ ਨੂੰ ਵੀ ਕਹੂੰਗਾ ਵੀ ਜਿਵੇਂ ਪਾਕਿਸਤਾਨ ਦੇ ਵਿੱਚੋਂ ਵੀ ਜਾਂਦੇ ਨੇ, ਕੋਈ ਵੀ ਨਾ ਭੇਜੋ। ਉਧਰ ਵੀ ਲਹਿੰਦੇ ਪੰਜਾਬ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਮਸਲੇ ਨੇ, ਤਾਂ ਮੈਂ ਕਹੂੰਗਾ ਵੀ ਕੋਈ ਵੀ ਨਾ ਭੇਜੋ। ਜਿੰਨੀ ਵੀ ਪਰਮਾਤਮਾ ਨੇ ਤੁਹਾਡੀ ਲਿਖੀ ਆ ਰੁੱਖੀ ਮਿੱਸੀ, ਆਪਦੇ ਘਰੇ ਖਾ ਲਓ, ਆਪਦੇ ਦੇਸ਼ ਦੇ ਵਿੱਚ ਖਾ ਲਓ, ਆਪਦੇ ਵਤਨ ਦੇ ਵਿੱਚ ਖਾ ਲਓ, ਆਪਣੇ ਆਪਣਿਆਂ ਦੇ ਵਿੱਚ ਤੁਸੀਂ ਰਹਿ ਕੇ ਖਾ ਲਓ, ਪਰ ਉੱਥੇ ਨਾ ਜਾਓ। ਇਹ ਮੇਰੇ ਬੰਨਿਓ ਅਪੀਲ ਹੈ। ਪਰ ਜੇ ਕਿਸੇ ਭੈਣ ਭਰਾ ਨੂੰ ਚੰਗੀ ਲੱਗੀ ਹੋਵੇ ਤਾਂ ਮੈਂ ਕਹੂੰਗਾ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਕਿ ਕਿਸੇ ਦੀ ਜ਼ਿੰਦਗੀ ਦੇ ਮਸਲੇ ਨੇ ਜਿਹੜੇ ਉਹ ਕੋਈ ਨਾ ਕੋਈ ਸੁਲਝ ਸਕਣ, ਕਿਉਂਕਿ ਬੜਾ ਹੀ ਅੰਧਘੋਰ ਮੱਚਿਆ ਹੋਇਆ ਆਪਣੇ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਨੇ ਵੀ ਅਗਲਾ ਜਿਹੜਾ ਕਿ ਕੋਈ ਵੀ ਬੰਦਾ ਜ਼ਮੀਨ ਵੇਚ ਕੇ ਭੈਣ ਭਰਾ ਨੂੰ ਕਿਸੇ ਨੂੰ ਬਾਹਰ ਧੱਕਣ ਦੀ ਕੋਸ਼ਿਸ਼ ਕਰਦਾ, ਤੇ ਗੱਲ ਹੈਗੀ ਵੀ ਹੈ।
ਆਈਲੈਟਸ ਕਰਦੇ ਨੇ ਅੱਜ ਕੱਲ ਦੇ ਬੱਚੇ, ਤਾਂ ਉਹਨਾਂ ਦਾ ਬਸ ਇਹੀ ਹੁੰਦਾ ਸੁਨੇਹਾ ਵੀ ਅਸੀਂ ਬਾਹਰ ਜਾਣਾ। ਇੱਥੇ ਪ੍ਰਵਾਸ ਕਿਉਂ ਮਤਲਬ ਹੋ ਰਿਹਾ? ਪ੍ਰਵਾਸ ਇੱਥੋਂ ਬਾਹਰ ਨੂੰ ਹੋ ਰਿਹਾ, ਬਾਹਰਲੇ ਪ੍ਰਵਾਸੀ ਸਾਡੇ ਪੰਜਾਬ ਨੂੰ ਦੱਬੀ ਜਾਂਦੇ ਨੇ। ਗੱਲਾਂ ਬਹੁਤ ਸਾਰੀਆਂ ਨੇ, ਪਰ ਮੈਂ ਕਹਿੰਦਾ ਵੀ ਲੰਬੀ ਹੋ ਜਾਣੀ ਹੈ ਵੀਡੀਓ, ਸੋ ਇਸ ਕਰਕੇ ਮੈਂ ਕਦੇ ਅੱਗੇ ਵਿਚਾਰ ਆਪਾਂ ਫੇਰ ਸਾਂਝੇ ਕਰਾਂਗੇ। ਤਾਂ ਹੁਣ ਸਾਰੇ ਭੈਣ ਭਰਾਵਾਂ ਨੂੰ ਅਪੀਲ ਆ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਆਪਣੇ ਫਰਜ਼ ਸਮਝ ਕੇ, ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ।